ਮੈਂ 10 ਸਾਲ ਮੈਂ ਬੜਾ ਸਟਰਗਲ ਕਰ ਰਿਹਾ, ਤੁਹਾਨੂੰ ਲੋਕਾਂ ਨੂੰ ਪਤਾ ਹੀ ਆ। ਕਦੇ ਮੈਂ ਰੰਗ ਕਰ ਰਿਹਾ ਵਾਂ ਇੱਥੇ, ਕਦੇ ਮੈਂ ਮਹੰਤ ਨਚਾ ਰਿਹਾ ਵਾਂ, ਕਦੇ ਬੁੱਢੇ ਨਾਲੇ ਤੇ ਮੈਂ ਕੇਕ ਕੱਟ ਰਿਹਾ ਵਾਂ, ਕਦੇ ਮੈਂ ਸੈਂਪਲ ਲੈ ਕੇ ਆ ਰਿਹਾ ਵਾਂ, ਪਰ ਬੁੱਢਾ ਨਾਲਾ ਦਿਨ ਦੇ ਦਿਨ ਗੰਦਾ ਹੁੰਦਾ ਜਾਂਦਾ ਵਾ। ਕਰੋਨਾ ਦੌਰਾਨ 3 ਦਿਨਾਂ ਦੇ ਵਿੱਚ ਬੁੱਢਾ ਨਾਲਾ ਠੀਕ ਹੋ ਗਿਆ ਸੀਗਾ, ਪਰ ਸਾਡੀ ਸਰਕਾਰਾਂ ਜਿਹੜੀ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ, ਸਾਡੇ ਲੀਡਰ ਸੁੱਤੇ ਪਏ ਨੇ। ਰਵਨੀਤ ਬਿੱਟੂ ਨੇ ਸਾਫ਼ ਕਰਵਾਇਆ ਸੀ ਬੁੱਢਾ ਨਾਲਾ, ਵਾਅਦਾ ਕੀਤਾ ਸੀਗਾ ਚੋਣਾਂ ਵਿੱਚ ਵੀ 3 ਸਾਲ, ਇਹਦੀ Congress ਦੀ ਸਰਕਾਰ ਵੀ ਸੀਗੀ। ਆਹ ਦੇਖੋ, ਮੈਂ ਦਿਖਾਉਣ ਆਇਆ ਵੀ ਬੁੱਢੇ ਨਾਲੇ ਦਾ ਪਾਣੀ ਇਹਨੇ ਸਾਫ਼ ਕਰਵਾਤਾ। ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਨਹਾਓ। ਆਹ ਦੇਖੋ, TittuBania ਨਹਾ ਰਿਹਾ ਵਾ, ਕਿਉਂਕਿ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਜਲੂਸ ਕੱਢਤਾ, ਮੈਂ ਆਪਣੇ ਵੀ ਜਲੂਸ ਕੱਢਤਾ। ਅੱਜ ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਦਾ ਜਲੂਸ ਕੱਢ ਰਿਹਾ ਵਾਂ। ਆਪਣੇ ਆ ਸਾਰੀ ਜਵਾਨੀ ਖਾ ਗਏ, ਆ ਕਿਸਾਨੀ ਖਾ ਗਏ, ਆ ਨੌਜਵਾਨੀ ਖਾ ਗਏ। ਮੈਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ 13 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ, ਤੇ ਹੁਣ ਮੇਰਾ ਤੁਸੀਂ ਸਾਥ ਦਿਓ, ਕਿਉਂਕਿ ਅਸੀਂ ਜਿਹੜੇ ਲੋਕ ਹੁੰਦੇ ਆ, ਅਸੀਂ ਯਾਨੀ ਜਜ਼ਬਾਤੀ ਹੁੰਦੇ ਆ। ਸਾਨੂੰ ਪਤਾ ਵਾ ਜੇ ਤੁਸੀਂ ਮੇਰਾ ਸਾਥ ਨਾ ਦਿੱਤਾ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਪੁੱਛਣਗੀਆਂ ਕਰਾਂ, ਤੁਹਾਨੂੰ ਕਹਿਣਗੀਆਂ ਵੀ ਇੱਕ ਬੰਦਾ 13 ਸਾਲ ਤੋਂ ਤੁਹਾਡੇ ਵਾਸਤੇ ਲੜਦਾ ਸੀ, ਤੁਸੀਂ ਉਹਨੂੰ ਵੋਟ ਨਹੀਂ ਪਾ ਸਕੇ।
ਜੀ ਹਾਂ, ਉਹੀ ਸਵਾਲ ਹੈ ਮੇਰਾ ਵੀ ਵੋਟ ਕਿਉਂ ਨਹੀਂ ਪਾਉਂਦੇ ਤੁਹਾਨੂੰ ਜਦੋਂ
ਆਹੀ ਗੱਲ ਬਾਤ ਆ ਜੀ, ਜਾਗਣਗੀ ਦੁਨੀਆ, ਦੁਨੀਆ ਜਾਗੂਗੀ ਕਿਰਾ। ਅੱਜ ਹਸਪਤਾਲ ਕੈਂਸਰਾਂ ਨਾਲ ਭਰੇ ਪਏ ਆ, ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਪਿਆ ਵਾ। ਆਹ ਕੀ ਕਰਦੇ ਪਏ ਆ? ਆਹ ਹਾਕੀ ਖੇਲੀ ਜਾਂਦੇ ਆ, ਫੁੱਟਬਾਲ ਖੇਲੀ ਜਾਂਦੇ ਆ, ਕਹਿੰਦੇ ਗੋਲ ਗੱਪੇ ਖਾ ਲਏ ਜੀ। ਆ ਸਾਡੇ ਮੁੱਦੇ ਨਹੀਂ ਆ, ਸਾਡੇ ਮੁੱਦੇ ਆਹ ਵਾ। ਇਹਨਾਂ ਨੂੰ ਮੈਂ ਜਗਾਉਣ ਲੈ ਕੇ ਆਇਆ ਵਾਂ। ਅੱਜ ਲੀਡਰਾਂ ਦੇ ਮੂੰਹ ਤੇ ਚਪੇੜ ਮਾਰ ਰਹੀ ਆ ਮੈਂ ਅੱਜ, ਇਹ ਵੀ ਨਹਾ ਕੇ ਮੈਂ ਲੀਡਰਾਂ ਦੇ ਮੂੰਹ ਤੇ ਚਪੇੜ ਮਾਰੀ ਆ। ਦੇਖੋ, ਆਹ ਦੇਖੋ।
ਇਹ ਬੁੱਢੇ ਨਾਲੇ ਦਾ ਪਾਣੀ ਲਿਆਂਦਾ?
ਬੁੱਢੇ ਨਾਲੇ ਦਾ ਪਾਣੀ ਲੈ ਕੇ ਆਂਦਾ ਜੀ, ਕਹਿੰਦੇ ਜੀ ਸਾਫ਼ ਹੋ ਗਿਆ।
ਇਹ ਕਾਲਾ ਕਿਉਂ?
ਕਰੋਨਾ ਨੇ 3 ਦਿਨਾਂ ਦੇ ਵਿੱਚ ਸਾਫ਼ ਕਰਤਾ ਸੀਗਾ, ਪਰ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਸਿਆਸਤ ਕਰਦੇ ਆ, ਸਾਡੇ ਲੀਡਰ ਸਿਆਸਤ ਕਰਦੇ ਆ, ਪਰ ਇਹਨੂੰ ਠੀਕ ਨਹੀਂ ਕਰਦੇ ਇਹਨੂੰ ਪੂਰਾ। ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ, ਆਹ ਦੇਖੋ ਜੀ, ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਲੀਡਰਾਂ ਦਾ ਜਲੂਸ ਕੱਢ ਰਿਹਾ ਮੈਂ ਇਹਨਾਂ ਦਾ। ਆਹ ਤਾਂ ਬਿਸਲੇਰੀ ਵਾਲਾ ਪਾਣੀ ਪੀਂਦੇ ਆ, ਆਹ ਮਹਿੰਗੀਆਂ ਮਹਿੰਗੀਆਂ ਬੋਤਲਾਂ ਪੀਂਦੇ ਆ, ਪਰ ਸਾਡੇ ਜਵਾਕ ਨੂੰ ਆਹ ਮਾਰ ਰਹੇ ਆ। ਆਹ ਬੁੱਢੇ ਨਾਲੇ ਦਾ ਪਾਣੀ ਆਈ ਆ।
ਸਾਫ਼ ਕਾਹਤੋਂ ਨਹੀਂ ਹੁੰਦਾ ਪਿਆ ਬੁੱਢੇ ਨਾਲਾ? ਕੀ
ਬੁੱਢਾ ਨਾਲਾ ਆਹੀ ਹੈ ਜੀ, ਮੇਰੇ ਕੋਲ ਕੋਈ ਹੁਣ ਤਰੀਕਾ ਨਹੀਂ ਬਚਿਆ, ਮੈਂ ਸਾਰੇ ਤਰੀਕੇ ਅਪਣਾ ਲਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਚੈਨਲਾਂ ਤੇ ਖਬਰਾਂ ਲਾਉਣੇ, ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ, ਹੁਣ ਮੇਰੇ ਕੋਲ ਆਹੀ ਤਰੀਕਾ ਵਾ। ਇਸ ਕਰਕੇ ਮੈਂ ਵੀ ਆਹ ਪ੍ਰੋਟੈਸਟ ਕਰ ਰਿਹਾ ਵਾਂ, ਐਮਪੀ ਚੋਣ ਲੜ ਰਿਹਾ ਵਾਂ। ਮੇਰੇ ਵਾਸਤੇ ਬੜੀ ਕਠਿਨ ਘੜੀ ਆ। ਕਈ ਇਸ ਨੂੰ ਤਮਾਸ਼ਾ ਵੀ ਦੱਸਣਗੇ ਕਰਾ, ਕਈ ਇਹਨੂੰ ਕਹਿਣਗੇ ਡਰਾਮਾ ਵੀ ਦੱਸਣਗੇ ਕਰਾ। ਆਹ ਡਰਾਮਾ ਨਹੀਂ ਆ, ਆਹ ਲੋਕਾਂ ਦੇ ਮੁੱਦੇ ਆ, ਆਹ ਲੋਕਾਂ ਦੇ ਮੁੱਦੇ ਆ ਜਿਹੜੇ ਮੈਂ ਅੱਜ ਲੈ ਕੇ ਆਇਆ ਵਾਂ, ਆਹ ਲੋਕਾਂ ਦੇ ਮੁੱਦੇ ਆ।
ਠੀਕ ਹੈ ਜੀ। ਪਾਣੀ ਨਾਲ ਨਹਾ ਰਹੇ ਹੋ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਜੀ TittuBania ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੁੱਢਾ ਨਾਲਾ ਸਾਫ਼ ਕਰਾਉਣ ਦੇ ਵਾਸਤੇ ਮੈਂ 10 ਸਾਲ ਮੈਂ ਬੜਾ ਸਟਰਗਲ ਕਰ ਰਿਹਾ, ਤੁਹਾਨੂੰ ਲੋਕਾਂ ਨੂੰ ਪਤਾ ਹੀ ਆ। ਕਦੇ ਮੈਂ ਰੰਗ ਕਰ ਰਿਹਾ ਵਾਂ ਇੱਥੇ, ਕਦੇ ਮੈਂ ਮਹੰਤ ਨਚਾ ਰਿਹਾ ਵਾਂ, ਕਦੇ ਬੁੱਢੇ ਨਾਲੇ ਤੇ ਮੈਂ ਕੇਕ ਕੱਟ ਰਿਹਾ ਵਾਂ, ਕਦੇ ਮੈਂ ਸੈਂਪਲ ਲੈ ਕੇ ਆ ਰਿਹਾ ਵਾਂ, ਪਰ ਬੁੱਢਾ ਨਾਲਾ ਦਿਨ ਦੇ ਦਿਨ ਗੰਦਾ ਹੁੰਦਾ ਜਾਂਦਾ ਵਾ। ਕਰੋਨਾ ਦੌਰਾਨ 3 ਦਿਨਾਂ ਦੇ ਵਿੱਚ ਬੁੱਢਾ ਨਾਲਾ ਠੀਕ ਹੋ ਗਿਆ ਸੀਗਾ, ਪਰ ਸਾਡੀ ਸਰਕਾਰਾਂ ਜਿਹੜੀ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ, ਸਾਡੇ ਲੀਡਰ ਸੁੱਤੇ ਪਏ ਨੇ। ਰਵਨੀਤ ਬਿੱਟੂ ਨੇ ਸਾਫ਼ ਕਰਵਾਇਆ ਸੀ ਬੁੱਢਾ ਨਾਲਾ, ਵਾਅਦਾ ਕੀਤਾ ਸੀਗਾ ਚੋਣਾਂ ਵਿੱਚ ਵੀ 3 ਸਾਲ, ਇਹਦੀ Congress ਦੀ ਸਰਕਾਰ ਵੀ ਸੀਗੀ। ਆਹ ਦੇਖੋ, ਮੈਂ ਦਿਖਾਉਣ ਆਇਆ ਵੀ ਬੁੱਢੇ ਨਾਲੇ ਦਾ ਪਾਣੀ ਇਹਨੇ ਸਾਫ਼ ਕਰਵਾਤਾ। ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਨਹਾਓ। ਆਹ ਦੇਖੋ, TittuBania ਨਹਾ ਰਿਹਾ ਵਾ, ਕਿਉਂਕਿ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਜਲੂਸ ਕੱਢਤਾ, ਮੈਂ ਆਪਣੇ ਵੀ ਜਲੂਸ ਕੱਢਤਾ। ਅੱਜ ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਦਾ ਜਲੂਸ ਕੱਢ ਰਿਹਾ ਵਾਂ।
ਆਪਣੇ ਆ ਸਾਰੀ ਜਵਾਨੀ ਖਾ ਗਏ, ਆ ਕਿਸਾਨੀ ਖਾ ਗਏ, ਆ ਨੌਜਵਾਨੀ ਖਾ ਗਏ। ਮੈਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ 13 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ, ਤੇ ਹੁਣ ਮੇਰਾ ਤੁਸੀਂ ਸਾਥ ਦਿਓ, ਕਿਉਂਕਿ ਅਸੀਂ ਜਿਹੜੇ ਲੋਕ ਹੁੰਦੇ ਆ, ਅਸੀਂ ਯਾਨੀ ਜਜ਼ਬਾਤੀ ਹੁੰਦੇ ਆ। ਸਾਨੂੰ ਪਤਾ ਵਾ ਜੇ ਤੁਸੀਂ ਮੇਰਾ ਸਾਥ ਨਾ ਦਿੱਤਾ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਪੁੱਛਣਗੀਆਂ ਕਰਾਂ, ਤੁਹਾਨੂੰ ਕਹਿਣਗੀਆਂ ਵੀ ਇੱਕ ਬੰਦਾ 13 ਸਾਲ ਤੋਂ ਤੁਹਾਡੇ ਵਾਸਤੇ ਲੜਦਾ ਸੀ, ਤੁਸੀਂ ਉਹਨੂੰ ਵੋਟ ਨਹੀਂ ਪਾ ਸਕੇ।
ਪਰ ਟੀਟੂ ਜੀ, ਹਾਂ, ਉਹੀ ਸਵਾਲ ਹੈ ਮੇਰਾ ਵੀ ਵੋਟ ਕਿਉਂ ਨਹੀਂ ਪਾਉਂਦੇ ਤੁਹਾਨੂੰ ਜਦੋਂ ਤੁਸੀਂ ਇਲੈਕਸ਼ਨ ਲੜਦੇ ਹੋ?
ਹਾਂ, ਆਹੀ ਗੱਲ ਬਾਤ ਆ ਜੀ, ਜਾਗਣਗੀ ਦੁਨੀਆ, ਦੁਨੀਆ ਜਾਗੂਗੀ ਕਿਰਾ। ਅੱਜ ਹਸਪਤਾਲ ਕੈਂਸਰਾਂ ਨਾਲ ਭਰੇ ਪਏ ਆ, ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਪਿਆ ਵਾ। ਆਹ ਕੀ ਕਰਦੇ ਪਏ ਆ? ਆਹ ਹਾਕੀ ਖੇਲੀ ਜਾਂਦੇ ਆ, ਫੁੱਟਬਾਲ ਖੇਲੀ ਜਾਂਦੇ ਆ, ਕਹਿੰਦੇ ਗੋਲ ਗੱਪੇ ਖਾ ਲਏ ਜੀ। ਆ ਸਾਡੇ ਮੁੱਦੇ ਨਹੀਂ ਆ, ਸਾਡੇ ਮੁੱਦੇ ਆਹ ਵਾ। ਇਹਨਾਂ ਨੂੰ ਮੈਂ ਜਗਾਉਣ ਲੈ ਕੇ ਆਇਆ ਵਾਂ। ਅੱਜ ਲੀਡਰਾਂ ਦੇ ਮੂੰਹ ਤੇ ਚਪੇੜ ਮਾਰ ਰਹੀ ਆ ਮੈਂ ਅੱਜ, ਇਹ ਵੀ ਨਹਾ ਕੇ ਮੈਂ ਲੀਡਰਾਂ ਦੇ ਮੂੰਹ ਤੇ ਚਪੇੜ ਮਾਰੀ ਆ। ਆਹ
ਇਹ ਬੁੱਢੇ ਨਾਲੇ ਦਾ ਪਾਣੀ ਲਿਆਂਦਾ,
ਬੁੱਢੇ ਨਾਲ ਦਾ ਪਾਣੀ ਲੈ ਕੇ ਆਂਦਾ ਜੀ, ਕਹਿੰਦੇ ਜੀ ਸਾਫ਼ ਹੋ ਗਿਆ।
ਇਹ ਕਾਲਾ ਕਿਉਂ ਇੰਨਾ ਪਾਣੀ?
ਕਰੋਨਾ ਨੇ 3 ਦਿਨਾਂ ਦੇ ਵਿੱਚ ਸਾਫ਼ ਕਰਤਾ ਸੀਗਾ। ਪਰ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਸਿਆਸਤ ਕਰਦੇ ਆ। ਸਾਡੇ ਲੀਡਰ ਸਿਆਸਤ ਕਰਦੇ ਆ, ਪਰ ਇਹਨੂੰ ਠੀਕ ਨਹੀਂ ਕਰਦੇ ਇਹਨੂੰ ਪੂਰਾ। ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ, ਆਹ ਦੇਖੋ ਜੀ, ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਲੀਡਰਾਂ ਦਾ ਜਲੂਸ ਕੱਢ ਰਿਹਾ ਮੈਂ ਇਹਨਾਂ ਦਾ। ਆਹ ਤਾਂ ਬਿਸਲੇਰੀ ਵਾਲਾ ਪਾਣੀ ਪੀਂਦੇ ਆ, ਆਹ ਮਹਿੰਗੀਆਂ ਮਹਿੰਗੀਆਂ ਬੋਤਲਾਂ ਪੀਂਦੇ ਆ, ਪਰ ਸਾਡੇ ਜਵਾਕ ਨੂੰ ਆਹ ਮਾਰ ਰਹੇ ਆ। ਆਹ ਬੁੱਢੇ ਨਾਲ ਦਾ ਪਾਣੀ ਆ ਯਾਰ,
ਸਾਫ਼ ਕਾਹਤੋਂ ਨਹੀਂ ਹੁੰਦਾ ਪਿਆ ਬੁੱਢੇ ਨਾਲਾ? ਕੀ ਗੱਲ ਕੀ ਆ?
ਬੁੱਢਾ ਨਾਲ ਆਹੀ ਹੈ ਜੀ। ਮੇਰੇ ਕੋਲ ਕੋਈ ਹੁਣ ਤਰੀਕਾ ਨਹੀਂ ਬਚਿਆ, ਮੈਂ ਸਾਰੇ ਤਰੀਕੇ ਅਪਣਾ ਲਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੁਸੀਂ ਚੈਨਲਾਂ ਤੇ ਖਬਰਾਂ ਲਾਉਣੇ, ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ, ਹੁਣ ਮੇਰੇ ਕੋਲ ਆਹੀ ਤਰੀਕਾ ਵਾ। ਇਸ ਕਰਕੇ ਮੈਂ ਵੀ ਆਹ ਪ੍ਰੋਟੈਸਟ ਕਰ ਰਿਹਾ ਵਾਂ, ਐਮਪੀ ਚੋਣ ਲੜ ਰਿਹਾ ਵਾਂ। ਮੇਰੇ ਵਾਸਤੇ ਬੜੀ ਕਠਿਨ ਘੜੀ ਆ। ਕਈ ਇਸ ਨੂੰ ਤਮਾਸ਼ਾ ਵੀ ਦੱਸਣਗੇ ਕਰਾ, ਕਈ ਇਹਨੂੰ ਕਹਿਣਗੇ ਡਰਾਮਾ ਵੀ ਦੱਸਣਗੇ ਕਰਾ। ਆਹ ਡਰਾਮਾ ਨਹੀਂ ਆ, ਆਹ ਲੋਕਾਂ ਦੇ ਮੁੱਦੇ ਆ, ਆਹ ਲੋਕਾਂ ਦੇ ਮੁੱਦੇ ਆ ਜਿਹੜੇ ਮੈਂ ਅੱਜ ਲੈ ਕੇ ਆਇਆ ਵਾਂ, ਆਹ ਲੋਕਾਂ ਦੇ ਮੁੱਦੇ ਆ।
ਠੀਕ ਹੈ ਜੀ।